ਰਿਸ਼ਤਾ ਹੋ ਗਿਆ ਤੇ ਮੇਰਾ ਰਿਸ਼ਤਾ ਹੋਣ ਤੋਂ ਬਾਅਦ ਹਨਾ ਸਾਡੇ ਘਰ ਦੇ ਵਿੱਚ ਉਹ ਸ਼ਰਾਬ ਤੇ ਗਰੀ ਪੀ ਗਈ ਕਿਦਾਂ ਮੈਂ ਤੁਹਾਡੇ ਨਾਲ ਹਨਾ ਇਸ ਚੀਜ਼ ਨੂੰ ਸਾਂਝੀ ਕਰਦੀ ਆ ਮੇਰੇ ਪਿਤਾ ਜੀ ਦੀ ਹਨਾ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਇੱਜ਼ਤ ਹੈਗੀ ਹੈ ਨਾ ਹੁਣ ਵੀ ਤੇ ਪਹਿਲਾਂ ਵੀ ਚਾਹੇ ਉਹ ਸ਼ਰਾਬ ਪੀਂਦੇ ਸੀ ਪਰ ਉਹਨਾਂ ਦੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ ਨਾ ਕਿਸੇ ਦਿਨ ਮੈਂ ਤੁਹਾਨੂੰ ਕਿਸੇ ਨੂੰ ਮਲਵਾਉਂਗੀ ਤੇ ਮੇਰੇ ਪਿਤਾ ਜੀ ਬਹੁਤ ਚੰਗੇ ਇਨਸਾਨ ਨੇ ਹਨਾ ਮੈਂ ਹੁਣ ਵੀ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਚਲੋ ਕਰਮਾਂ ਨੇ ਲਿਖਿਆ ਸੀ ਨਿਭੜ ਗਿਆ ਹਨਾ ਤੇ ਹੁਣ ਮੈਂ ਇਹ ਜੋ ਦੱਸਦੀਆਂ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਕਿਵੇਂ ਸਾਡੀ ਸਾਡੇ ਪਿੰਡ ਦੇ ਵਿੱਚ ਨਾ ਦਮਾਨ ਸੀਗੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀ ਇਕੱਠੇ ਹੋ ਕੇ ਨਾ ਉਹ ਢਾਲ ਇਕੱਠੀ ਕਰਦੇ ਸੀ ਜਿੱਦਾਂ ਕਿ ਪੈਸੇ ਇਕੱਠੇ ਕਰਦੇ ਸੀ ਸਾਡੇ ਪਿੰਡ ਵਿੱਚ ਦਮਾਨ ਲੱਗੇ ਸੀ ਪਹਿਲੀ ਵਾਰੀ ਬਾਬਾ ਆਨੰਦ ਸਿੰਘ ਜੀ ਹਨਾ ਕਲੇਰਾਂ ਵਾਲੇ ਤੁਸੀਂ ਜਾਣਦੇ ਹੋ ਬਦਨੀ ਕਲਾਂ ਹਨਾ ਉਹਨਾਂ ਦੇ ਬਦਨੀ ਕਲਾਂ ਵਾਲੇ ਬਾਬਾ ਜੀ ਆਂਦੇ ਇਹ ਦਮਾਨ ਲੱਗੇ ਸੀ ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰਾ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀਆਂ ਕਿ ਤੁਸੀਂ ਸਾਰੇ ਜਨੇ ਠੀਕ-ਠਾਕ ਹੋਵੋਗੇ ਕਿਉਂਕਿ ਅੱਜ ਕੱਲ ਹਣਾ ਬਹੁਤ ਜ਼ਿਆਦੇ ਨਸ਼ੇ ਚੱਲ ਰਹੇ ਨੇ ਤੇ ਹਰ ਕੋਈ ਚਾਹੁੰਦਾ ਕਿ ਸਾਡੇ ਘਰ ਦੇ ਵਿੱਚੋਂ ਹਣਾ ਨਸ਼ਾ ਚលਿਆ ਜਾਵੇ ਪਰ ਜਦੋਂ ਵੀ ਆਪਾਂ ਨਾ ਕੋਈ ਉਹ ਕਰਦੇ ਆ ਤਾਂ ਨਸ਼ੇ ਦਿਨੋ ਦਿਨ ਵੱਧ ਰਹੇ ਨੇ ਇਹ ਮਾਮਾ ਦੇ ਪੁੱਤ ਹਣਾ ਦੇਖੋ ਗੋਭਰੂ ਜਵਾਨ ਜਿਹੜੇ ਹੁਣ ਕਮਾਉਣ ਦੇ ਨਹੀਂ ਉਹ ਖਤਮ ਹੋ ਰਹੇ ਨੇ ਨਸ਼ੇ ਵੀ ਉਹ ਨੇ ਜਿਨ੍ਹਾਂ ਦਾ ਆਪਾਂ ਨੂੰ ਹਣਾ ਨੋ ਵੀ ਨਹੀਂ ਪਤਾ ਪਰ ਮੈਂ ਅੱਜ ਤੁਹਾਡੇ ਨਾਲ ਹਣਾ ਜਿਹੜੀ ਕਹਾਣੀ ਸਾਂਝੀ ਕਰਨ ਲੱਗੀ ਆ ਮੇਰੀ ਇਹ ਹੱਟ ਵੀ ਕੀ ਹੈਗੀ ਪਰ ਜਦੋਂ ਆਪਾਂ ਵਿਸ਼ਵਾਸ ਕਰਦੇ ਆ ਵਾਹਿਗੁਰੂ ਤੇ ਤਾਂ ਉਹ ਆਪਣੇ ਸਾਰੇ ਨਾ ਗਰੀਬੀ ਨਸ਼ਾ ਸਾਰਾ ਕੁਝ ਦੂਰ ਕਰ ਦਿੰਦਾ ਹੈ ਤੇ ਮੈਂ ਜਦੋਂ ਨਾ ਕਵਾਰੀ ਸੀਗੀ ਮੇਰੇ ਪਿਤਾ ਜੀ ਤੇ ਮੇਰੇ ਮਾਮਾ ਜੀ ਬਹੁਤ ਜ਼ਿਆਦਾ ਸ਼ਰਾਪੀ ਹੁੰਦੇ ਸੀਗੇ ਮੇਰੇ ਪਿਤਾ ਜੀ ਨੇ ਹਨਾ ਮੇਰੇ ਅਗੇਜਮੈਂਟ ਤੇ ਜਦੋਂ ਮੈਂ ਮੰਗਣੀ ਹੋਈ ਮੇਰੀ ਉਸ ਤੋਂ ਬਾਅਦ ਹਨਾ ਉਹਨਾਂ ਨੇ ਸ਼ਰਾਬ ਛੱਡੀ ਸੀ ਤੇ ਕਿਸ ਤਰੀਕੇ ਨਾਲ ਛੱਡੀ ਸੀ ਮੈਂ ਤੁਹਾਡੇ ਅੱਗੇ ਸਾਰੀ ਹਨਾ ਆਪਣੀ ਹੱਟ ਵਿਤੀ ਸੁਣਾਉਣੀ ਹੈ ਕਿਉਂਕਿ ਅਸੀਂ ਬਹੁਤ ਛੋਟੇ ਹੁੰਦੇ ਸੀ ਪਾਪਾ ਕਮਾਈ ਬਹੁਤ ਘਰਦੇ ਸੀ ਮੇਰੇ ਮੈਂ ਤੁਹਾਨੂੰ ਪਹਿਲਾਂ ਜਿੱਸੇ ਮੇਰੇ ਰੋਲ ਮਾਡਲ ਮੇਰੇ ਪਾਪਾ ਹੀ ਨੇ ਬਹੁਤ ਜ਼ਿਆਦਾ ਉਹਨਾਂ ਨੇ ਹੱਟ ਤੋੜੀ ਮਿਹਨਤ ਕੀਤੀ 8 ਸਾਲ ਦੇ ਸੀ ਜਦੋਂ ਮੇਰੇ ਪਾਪਾ ਹਨਾ ਖੇਤੀ ਦੇ ਵਿੱਚ ਲੱਗ ਗਏ ਸੀਗੇ ਪਰ ਕਹਿੰਦੇ ਆ ਕਹਿੰਦੇ ਪ੍ਰਮਾਤਮਾ ਜਦੋਂ ਮਾਰੇ ਕਰਮ ਲਿਖ ਦਿੰਦਾ ਹੈ ਨਾ ਉਸ ਟਾਈਮ ਫਿਰ ਕਮਾਈ ਵੀ ਹੈ ਨਾ ਕਿਸੇ ਵੀ ਕੰਮ ਨੇ ਕਿਉਂਕਿ ਕਮਾਈ ਤਾਂ ਜ਼ਾਰੀ ਕਰਦੇ ਆਂਗੇ ਪਰ ਜਦੋਂ ਮੈਂ ਬਚਪਨ ਦੀਆਂ ਉਹ ਗੱਲਾਂ ਯਾਦ ਕਰ ਲੈਂਦੀ ਆ ਤਾਂ ਵੀ ਰਹਿਮਾਨ ਬਹੁਤ ਪਰੇ ਆਉਂਦਾ ਹੈ ਨਾ ਕਿਉਂਕਿ ਜਦੋਂ ਆਪਣੇ ਨਾਲ ਬੀਤੀਆਂ ਹੁੰਦੀਆਂ ਨੇ ਹਨਾ ਉਸ ਚੀਜ਼ ਬਾਰੇ ਸੋਚ ਕੇ ਵੀ ਰੋਣਾ ਆ ਜਾਂਦਾ ਜਦੋਂ ਮੈਂ ਮੇਰਾ ਛੋਟਾ ਭਰਾ ਤੇ ਮੇਰਾ بڑا ਭਰਾ ਮੇਰੇ ਦੋ ਭਰਾ ਨੇ ਨਾ ਤੇ ਅਸੀਂ ਚਲੋ ਕਿਸੇ ਲੋਠਾ ਨਾ ਸਰਕਾਰੀ ਸਕੂਲਾਂ ਚ ਪੜਦੇ ਹੁੰਦੇ ਸੀ ਉਹਦੇ ਚਲੋ ਕਮਾਈ ਤਾਂ ਮੇਰਾ ਪਿਤਾ ਜੀ ਕਰਦੇ ਸੀ ਨਾ ਖੇਤੀ ਦੀ ਬਹੁਤ ਜ਼ਿਆਦਾ ਕਮਾਈ ਕਰਦੇ ਸੀ ਪਰ ਜਦੋਂ ਨਸ਼ਾ ਹੁੰਦਾ ਹੈ ਨਾ ਨਸ਼ੇ ਦੇ ਵਿੱਚ ਸਾਰਾ ਕੁਝ ਹੋ ਜਾਂਦਾ ਸੀਗਾ ਤੇ ਸ਼ਾਮ ਨੂੰ ਚਲੋ ਛੱਡ ਵੀ ਦਿੰਦੇ ਸੀ ਉਹ ਵਿਚਰੀ 6-6 ਮਹੀਨੇ ਸਾਲ-ਸਾਲ ਛੱਡ ਦਿੰਦੇ ਸੀ ਮੇਰੇ ਪਿਤਾ ਜੀ ਨਾ ਬਹੁਤ ਚੰਗੇ ਇਨਸਾਨ ਨੇ ਤੁਸੀਂ ਉਹਨਾਂ ਨੂੰ ਮਿਲੋ ਨਾ ਤਾਂ ਤੁਸੀਂ ਕਹੋਗੇ ਵੀ ਮੇਰੇ ਮਾਮਾ ਜੀ ਵੀ ਕਹਿ ਦਿੰਦੇ ਹੁੰਦੇ ਸੀ ਕਿ ਇਹ ਤੇ ਤੁਹਾਡੇ ਚ ਨਾ ਇੱਕ ਨੁਕਸ ਹੈਗਾ ਵੀ ਤੁਸੀਂ ਸ਼ਰਾਬ ਪੀਂਦੇ ਹੋ ਹੋਰ ਤੁਹਾਡੇ ਚ ਕੋਈ ਵੀ ਨੁਕਸ ਨਹੀਂ ਹੈਗਾ ਤੇ ਮੇਰੇ ਪਾਪਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ ਦੇ ਪੁੱਤ ਹਨ ਉਹਨਾਂ ਨੂੰ ਵੀ ਵਧਦਾ ਨਾ ਉਹਨਾਂ ਨੇ ਮੈਨੂੰ ਪਿਆਰ ਕੀਤਾ ਪਰ ਮੈਂ ਸੋਚਦੀ ਆ ਵੀ ਅਗਰ ਉਸ ਟਾਈਮ ਮੇਰੇ ਪਿਤਾ ਜੀ ਨੂੰ ਨਾ ਇਹ ਨਸ਼ਾ ਨਾ ਲੱਗਿਆ ਹੁੰਦਾ ਤਾਂ ਅੱਜ ਮੇਰੇ ਪਿਤਾ ਜੀ ਬਹੁਤ ਵੱਡੀਆਂ ਵੱਡੀਆਂ ਕੌਟੀਆਂ ਦੇ ਮਾਲਕ ਹੁੰਦੇ ਚਲੋ ਪਰ ਫਿਰ ਵੀ ਪ੍ਰਮਾਤਮਾ ਨੇ ਸਾਡੀ ਸੁਣੀ ਆ ਨਾ ਸੱਦੇ ਘਰ ਚੋਂ ਸ਼ਰਾਬ ਅਤੇ ਗਰੀਬੀ ਦੂਰ ਕਰੀਏਗੀ ਅੱਜ ਮੇਰੇ ਦੋਨੋਂ ਭਰਾ ਹਨ ਆਪਣਾ ਆਪਣਾ ਬਿਜ਼ਨਸ ਕਰ ਰਹੇ ਨੇਗੇ ਬਹੁਤ ਵਧੀਆ ਬਿਜ਼ਨਸ ਹੈ ਤੇ ਜ਼ਮੀਨ ਵੀ ਸਾਡੀ ਹੋਰ ਖਰੀਦ ਲਈ ਹੁਣ ਪਾਪਾ ਜੀ ਨੇ 5-6 ਕਿਲੇ ਹਨ ਤੇ ਉਸ ਚੀਜ਼ ਨਾਲ ਹਨਾ ਚਲੋ ਖੁਸ਼ੀ ਹੁੰਦੀ ਹੈਗੀ ਨਾ ਪਰ ਜਿਹੜੀਆਂ ਪ੍ਰਾਣੀਆਂ ਗੱਲਾਂ ਸਾਡੇ ਬੀਤੀਆਂ ਹੋਊਂਗੀਆਂ ਨੇ ਹਨਾ ਉਹੀ ਕਹਿੰਦੇ ਨੇ ਇੱਕ ਤੀ ਨੂੰ ਜਦ ਤੱਕ ਕਹਿੰਦੇ ਢਿੱਡ ਦਾ ਦੁੱਖ ਹੁੰਦੇ ਜਾਂ ਪੀ ਹੈ ਨਾ ਤੇ ਮੇਰੇ ਨਾਲ ਹੁਣ ਵੀ ਚਲੋ ਪ੍ਰਮਾਤਮਾ ਨੇ ਮੇਰੇ ਸਹੁਰੇ ਘਰ ਵਿੱਚ ਵੀ ਬਹੁਤ ਸੁਖੀ ਆ ਮੈਂ ਹਨਾ ਬਹੁਤ ਸਾਰਾ ਕੁਝ ਹੈਗਾ ਤੇ ਪੀਕੇ ਘਰ ਵੀ ਪਰ ਹੁਣ ਵੀ ਜਦੋਂ ਮੈਂ ਉਹ ਗੱਲਾਂ ਯਾਦ ਕਰ ਲੀਂਦਾ ਨਾ ਮੇਰਾ ਦਿਲ ਝੰਝੋੜਿਆ ਜਾਂਦਾ ਤੇ ਮੈਨੂੰ ਦੁੱਖ ਦਾ ਪਤਾ ਵੀ ਉਹ ਦੁੱਖ ਕੀ ਹੁੰਦਾ ਹਨਾ ਕਹਿੰਦੇ ਨੇ ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ ਦੂਜਾ ਕੀ ਜਾਣੇ ਹਨਾ ਪੀੜ ਪਰਾਈ ਤੇ ਮੈਂ ਤੇ ਮੇਰੇ ਭਰਾ ਨੇ ਹਨਾ ਛੋਟੇ ਨੇ ਚੋਲ ਵੱਡਾ ਭਰਾ ਮੇਰਾ ਨਾ 10ਵੀਂ ਤੋਂ ਬਾਅਦ ਫੈਕਟਿਚੇ ਲੱਗ ਗਿਆ ਸੀਗਾ ਤੇ ਚਲੋ ਹਮ ਤਾਂ ਹੀ ਸਾਰੇ ਬੱਚੇ ਉਹਨਾਂ ਨੂੰ ਸ਼ਾਮ ਨੂੰ ਜਦੋਂ 5 ਵਜਾਂ ਆਉਂਦੇ ਸਾਨੂੰ ਇਦਾਂ ਹੁੰਦਾ ਵੀ ਪਾਪਾ ਹਨਾ ਉਹ ਸ਼ਰਾਬ ਪੀ ਕੇ ਆ ਜਾਣਗੇ ਹਨਾ ਫਿਰ ਸਾਰਾ ਦਿਨ ਰਾਤ ਨੂੰ ਉਹਨਾਂ ਨੇ ਬੋਲੀ ਜਾਣਾ ਗਾਲਾ ਕੱਢੀ ਜਾਣਾ ਹਨਾ ਤੇ ਮੈਂ ਨਾ 10th ਕਲਾਸ ਤੱਕ ਫਰਸਟ ਆਉਂਦੀ ਰਹੀ ਉਸ ਤੋਂ ਬਾਅਦ ਉਹਨਾਂ ਸਿਆਣੇ ਹੋ ਗਏ ਤੇ ਮੈਂ ਆਪਣੀ ਪੜਾਈ ਹਨਾ ਛੁੱਟ ਗਈ ਤੇ ਮੇਰੇ ਪਾਪਾ ਇੱਕ ਦਿਨ ਹੁਣ ਨਾ ਮੇਰੇ ਕੋਲੇ ਕਾਫੀ ਰੋਏ ਕਹਿੰਦੇ ਪੁੱਤ ਮੇਰਾ ਕਿਹੜਾ ਜੀ ਕਰਦਾ ਸੀਗਾ ਹਨਾ ਵੀ ਪਰ ਮੇਰੀ ਕਿਸਮਤ ਚ ਲਿਖਿਆ ਹੋਇਆ ਸੀਗਾ ਹਨਾ ਪਰ ਹੁਣ ਵੀ ਜਦੋਂ ਮੇਰੇ ਨਾਲ ਬਚਪਨ ਦੀਆਂ ਗੱਲਾਂ ਜ਼ਿਆਦਾ ਜਿਦਿਨ ਇੱਕ ਵਾਰੀ ਮੈਂ ਤੇ ਮੇਰਾ ਛੋਟਾ ਭਰਾ ਨਾਲ ਦੁਕਾਨ ਤੇ ਸੌਦਾ ਲੈਣ ਗਏ ਤੇ ਉਸ ਟਾਈਮ ਨਾਲ ਫਸਲ ਦੇ ਵਿੱਚੋਂ ਵੀ ਕੁਝ ਇੰਨਾ ਬਚਦਾ ਨਹੀਂ ਹੁੰਦਾ ਸੀ ਸਾਡੀ ਜ਼ਮੀਨ ਤੇ ਜਿਹੜੀ ਉਹ ਥੋੜੀ ਢਿੱਬੇ ਜਿਹੀ ਸੀ ਤੇ ਸਾਨੂੰ ਨਾਲ ਦੁਕਾਨ ਵਾਲੇ ਨੇ ਮਲਕੀ ਸੌਦਾ ਦੇਣ ਤੋਂ ਮਨਾਂ ਕਰਦਾ ਤੇ ਫੇਰ ਨਾ ਮੇਰੇ ਹੁਣ ਮੇਰਾ ਭਰਾ ਨਾਲ ਵੀ ਮੈਂ ਕਈ ਵਾਰੀ ਗੱਲਾਂ ਕਰ ਲਿਓ ਉਹ ਮੈਨੂੰ ਕਹਿੰਦਾ ਵੀ ਪਹਿਲੇ ਹੁਣ ਤਾਂ ਤੂੰ ਹੈਨਾ ਵਧੀਆ ਹੋ ਕਰ ਲਿਆ ਕਿ ਤੂੰ ਹੁਣ ਉਹ ਗੱਲਾਂ ਨੂੰ ਕਿਉਂ ਯਾਦ ਕਰਦੀ ਹੈ ਪਰ ਕਹਿੰਦੇ ਨੇ ਹੈਨਾ ਉਹ ਇਨਸਾਨ ਕਰਦੇ ਜਿਹਨਾਂ ਦੀ ਪਿਸ਼ੋਕੜ ਭੁੱਲ ਜੀ ਹੈਨਾ ਤੇ ਚਲੂ ਮੈਂ ਤੇ ਮੇਰਾ ਛੋਟਾ ਭਰਾ ਹੈ ਨਾ ਸੌਦਾ ਲੈਣ ਗਿਆ ਤੇ ਸਾਨੂੰ ਭਾਈ ਕਹਿੰਦਾ ਵੀ ਪਹਿਲਾਂ ਪਹਿਲਾਂ ਵਾਲੇ ਪੈਸੇ ਦੇ ਕੇ ਜਾਓ ਨਾ ਫੇਰ ਸੌਦਾ ਲੈ ਕੇ ਜਾਇਓ ਤੇ ਅੱਜ ਨਾ ਉਹੀ ਸੌਦੇ ਵਾਲੇ ਨੇ ਜਿਹੜੇ ਹਨਾ ਘਰੇ ਆ ਕੇ ਸਾਡੇ ਮੰਗਣ ਆਉਂਦੇ ਆ ਨਾ ਵੀ ਸਾਨੂੰ ਆ ਪੈਸੇ ਦੇ ਦਿਓ ਸਾਨੂੰ ਐਂ ਦੇ ਦਿਓ ਨਾ ਤੇ ਹੁਣ ਮੈਂ ਜਦੋਂ ਛੁੱਟੀਆਂ 'ਚ ਗਈ ਸੀ ਉਹੀ ਭਾਈ ਦੁਕਾਨਾ ਨਾਲਾ ਸਾਡੇ ਘਰੇ ਆਇਆ ਤੇ ਮੈਨੂੰ ਦੇਖ ਕੇ ਮੇਰੀ ਅੱਖਾਂ 'ਚ ਹੰਝੂ ਆ ਗਏ ਨਾ ਵੀ ਅੱਜ ਹੀ ਸਾਡੇ ਬਾਰ ਚ ਮੰਗਣ ਆਇਆ ਉਸ ਟਾਈਮ ਸਾਨੂੰ ਇਹਨੇ ਜਵਾਬ ਦਿੱਤਾ ਸੀ ਨਾ ਪਰ ਇੱਕ ਗੱਲ ਜ਼ਰੂਰੀ ਹੈ ਨਾ ਚਾਹੇ ਉਸ ਟਾਈਮ ਮਾਲਕੇ ਵੀ ਸਾਡੇ ਹਨਾ ਪੈਸੇ ਦੀ ਕਮੀ ਸੀਗੀ ਪਾਪਾ ਸ਼ਰਾਪਿੰਦੂ ਸੀ ਪਾਪਾ ਸਾਡੇ ਵਿੱਚ ਸੰਸਕਾਰਾਂ ਦੀ ਹੈ ਨਾ ਪ੍ਰਮਾਤਮਾ ਤੇ ਮਾਤਾ ਪਿਤਾ ਨੇ ਬਿਲਕੁਲ ਕਮੀ ਨਹੀਂ ਹੋਣ ਦਿੱਤੀ ਮੇਰੀ ਮਾਂ ਨੇ ਹਨਾ ਇਸੇ ਏਦਾਂ ਹੀ ਹੈ ਨਾ ਸਾਰਾ ਨਾਲ ਤਾਂ ਮੇਰੇ ਪਾਪਾ ਨਾਲ ਸਾਰਾ ਦਿਨ ਕੰਮ ਕਰਵਾਉਣ ਜਾਂਦੇ ਸੀਗੇ ਨਾ ਉਹਨਾਂ ਨੂੰ ਦੇਖਦੇ ਕੇ ਨਾ ਮੈਂ ਵੀ ਏਦਾਂ ਹੀ ਹੁਣ ਮੇਰੀ ਜ਼ਿੰਦਗੀ ਵੀ ਇਸੇ ਤਰੀਕੇ ਦੀ ਵੀ ਮੈਂ ਕੰਮ ਤੋਂ ਕਦੇ ਜੀਣੀ ਚਰਾਇਆ ਨਾ ਚਾਹੇ ਮੇਰੇ ਘਰ ਵਿੱਚ ਬਹੁਤ ਕੁਝ ਹੈ ਨਾ ਚਾਹੇ ਮੈਂ ਨੌਕਰ ਚੱਕਰ ਰੱਖ ਸਕਦੀ ਹਾਂ ਪਰ ਮੈਨੂੰ ਉਹੀ ਆਤਮ ਬਣੀ ਹੋਈ ਆਪਣੇ ਮਾਪੇ ਨੂੰ ਦੇਖ ਕੇ ਹਨਾ ਤੇ ਮੈਂ ਕੰਮ ਨੂੰ ਕਦੇ ਆਪਣੇ ਤੇ ਬੋਝ ਜਾ ਵੀ ਨਹੀਂ ਸਮਝਿਆ ਹਨਾ ਤੇ ਇਦਾਂ ਹੀ ਚੱਲੀ ਜਾਂਦਾ ਰਿਹਾ ਹਨਾ ਤੇ ਹੌਲੀ ਹੌਲੀ ਮੈਂ ਮਲਕਿ ਪੜ੍ਹਾਈ ਵੀ ਹਨਾ ਛੱਡਤੀ ਬੀਏ ਤੋਂ ਬਾਅਦ ਅੱਗੇ ਮੈਂ ਚਲੋ ਹੋ ਗਿਆ ਵੀ ਪੈਸੇ ਦੀ ਵੀ ਕਮੀ ਤੰਗੀ ਹੁੰਦੀ ਥੋੜੀ ਜਿਹਾ ਹਨਾ ਚਲੋ ਸਾਡੇ ਉਹ ਕਰਵਕਾ ਕੇ ਮੇਰੇ ਰਿਸ਼ਤਾ ਹੋ ਗਿਆ ਤੇ ਮੇਰਾ ਰਿਸ਼ਤਾ ਹੋਣ ਤੋਂ ਬਾਅਦ ਹਨਾ ਸਾਡੇ ਘਰ ਦੇ ਵਿੱਚ ਉਹ ਸ਼ਰਾਬ ਤੇ ਗਰੀਪ ਗਈ ਕਿਦਾਂ ਮੈਂ ਤਾਂ ਸਾਡੇ ਨਾਲ ਹਨਾ ਇਸ ਚੀਜ਼ ਨੂੰ ਸਾਂਝੀ ਕਰਦੀ ਆ ਮੇਰੇ ਪਿਤਾ ਜੀ ਦੀ ਹਨਾ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਇੱਜ਼ਤ ਹੈਗੀ ਹੈ ਨਾ ਹੁਣ ਵੀ ਤੇ ਪਹਿਲਾਂ ਵੀ ਚਾਹੇ ਉਹ ਸ਼ਰਾਬ ਪੀਂਦੇ ਸੀ ਪਰ ਉਹਨਾਂ ਦੀ ਇੱਜ਼ਤ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਹੈ ਨਾ ਕਿਸੇ ਦਿਨ ਮੈਂ ਤੁਹਾਨੂੰ ਕਿਸੇ ਨੂੰ ਲਵਾਉਂਗੀ ਤੇ ਮੇਰੇ ਪਿਤਾ ਜੀ ਬਹੁਤ ਚੰਗੇ ਇਨਸਾਨ ਨੇ ਹਨਾ ਮੈਂ ਹੁਣ ਵੀ ਉਹਨਾਂ ਨੂੰ ਮਾੜਾ ਨਹੀਂ ਕਹਿੰਦੀ ਚਲੋ ਕਰਮਾਂ ਦੀਆਂ ਲਿਖੀਆਂ ਸੀ ਨਿਭੜ ਗਈਆਂ ਹਨਾ ਤੇ ਹੁਣ ਮੈਂ ਇਹ ਜੋ ਦੱਸਦੀਆਂ ਕਿ ਉਹਨਾਂ ਨੇ ਸ਼ਾਬ ਕੀਤੇ ਕਿਵੇਂ ਸਾਡੀ ਸਾਡੇ ਪਿੰਡ ਦੇ ਵਿੱਚ ਨਾ ਦਮਾਨ ਸੀਗੇ ਤੇ ਪਿੰਡ ਵਾਲੇ ਜਿਹੜੇ ਮੁੰਡੇ ਸੀ ਇਕੱਠੇ ਹੋ ਕੇ ਨਾ ਉਹ ਢਾਲ ਇਕੱਠੀ ਕਰਦੇ ਜਿੱਦਾਂ ਕਿ ਪੈਸੇ ਇਕੱਠੇ ਕਰਦੇ ਸੀ ਸਾਡੇ ਪਿੰਡ ਵਿੱਚ ਦਮਾਨ ਲੱਗੇ ਸੀ ਪਹਿਲੀ ਵਾਰੀ ਬਾਬਾ ਆਨੰਦ ਸਿੰਘ ਜੀ ਹਨਾ ਕਲੇਰਾਂ ਵਾਲੇ ਤੁਸੀਂ ਜਾਣਦੇ ਹੋ ਬਦਨੀ ਕਲਾਂ ਹਨਾ ਉਹਨਾਂ ਦੇ ਬਦਨੀ ਕਲਾਂ ਵਾਲੇ ਬਾਬਾ ਜੀ ਆਂਦੇ ਦਮਾਨ ਲੱਗੇ ਸੀਗੇ ਤੇ ਪਾਪਾ ਜੀ ਹਨਾ ਚਲੇ ਗਏ ਤੇ ਪਾਪਾ ਜੀ ਨੇ ਹੱਥ ਜੋੜ ਕੇ ਖੜਿਓ ਕਿ ਬਾਬਾ ਜੀ ਕਹਿੰਦੇ ਵੀ ਕੀ ਗੱਲ ਕਹਿੰਦੇ ਤੂੰ ਵੀ ਮੂਰੇ ਨਹੀਂ ਬੈਠਾ ਤੇਰਾ ਮਤ ਨਹੀਂ ਸ਼ਕਿਆ ਹੋਇਆ ਕਿ ਆਉ ਨਹੀਂ ਸਕਿਆ ਹੈਗਾ ਤੇ ਪਾਪਾ ਜੀ ਕਹਿੰਦੇ ਵੀ ਨਹੀਂ ਜੀ ਮੈਂ ਅਮਰਤ ਦੇ ਕਾਬਿਲ ਨਹੀਂ ਹੈਗਾ ਕਿਉਂਕਿ ਸੱਚ ਬੋਲਣਾ ਵੀ ਹੈਨਾ ਮੈਂ ਆਪਣੇ ਪਾਪਾ ਜੀ ਤੋਂ ਹੀ ਸਿੱਖਿਆ ਕਿਉਂਕਿ ਇੰਨੀ ਸੰਗਤ ਦੇ ਵਿੱਚ ਸੱਚ ਬੋਲਣਾ ਹੈਨਾ ਬਹੁਤ ਮੁਸ਼ਕਿਲ ਆ ਪਾਪਾ ਜੀ ਕਹਿੰਦੇ ਬਾਬਾ ਜੀ ਕਹਿੰਦੇ ਕਿਉਂ ਕਹਿੰਦੇ ਕੀ ਗੱਲ ਸ਼ਰਾਬ ਪੀਣਾ ਪਾਪਾ ਜੀ ਕਹਿੰਦੇ ਵੀ ਹਾਂ ਸ਼ਰਾਬ ਵੀ ਪੀਣਾ ਜੀ ਕਹਿੰਦੇ ਦੂਸਰਾ ਮੈਂ ਸ਼ਰਾਬ ਤਾਂ ਕਹਿੰਦੇ ਮੈਂ ਛੱਡ ਵੀ ਦਿਨਾ 6-6 ਮਹੀਨੇ ਵੀ ਛੱਡ ਦੇਣਾ ਪਰ ਕਹਿੰਦੇ ਮੈਂ ਜ਼ਿਆਦਾ ਖਾਨਾਂਗਾ ਤੇ ਬਾਬਾ ਜੀ ਕਹਿੰਦੇ ਪੁੱਤ ਕੋਈ ਗੱਲ ਨਹੀਂ ਤੇ ਸੰਗਤ ਹੱਸਣ ਲੱਗ ਗਈ ਹੈਨਾ ਵੀ ਜਦੋਂ ਪਾਪਾ ਨੇ ਇਹ ਕਿਹਾ ਵੀ ਸਿਆਣਾ ਵੈਣਾ ਦਾੜੀ ਰੱਖੀ ਤੇ ਬਾਬਾ ਜੀ ਕਹਿੰਦੇ ਵੀ ਸੱਚ ਬੋਲਣਾ ਹਨਾ ਬਹੁਤ ਔਖ ਹੈਗਾ ਪਰ ਇਹਨੇ ਸੰਗਤ ਦੇ ਵਿੱਚ ਸੱਚ ਬੋਲਿਆ ਹਨਾ ਇੰਨਾ ਤੇ ਕਿਰਪਾ ਹੋਣੀ ਆ ਵਾਹਿਗੁਰੂ ਦੀ ਹਨਾ ਵਾਹਿਗੁਰੂ ਨੇ ਵੀ ਬੁਲਾਇਆ ਤੇ ਬਾਬਾ ਜੀ ਨੇ ਕਹਿੰਦੇ ਵੀ ਜੇ ਅਸੀਂ ਛਡਾ ਦਈਏ ਪਾਪਾ ਜੀ ਕਹਿੰਦੇ ਉਹੀ ਸਤਿ ਵਚਨ ਵਾਲੀ ਗੱਲ ਹੋ ਗਈ ਜੇ ਤੁਸੀਂ ਹਨਾ ਭਰੋਸੇ ਵਾਲੀ ਤੁਸੀਂ ਕਹਿੰਦੇ ਛਡਾ ਦਿਓ ਮੈਨੂੰ ਹੋਰ ਕੀ ਚਾਹੀਦਾ ਤੇ ਬਾਬਾ ਜੀਆ ਨੇ ਕਿਹਾ ਕਹਿੰਦੇ ਆ ਮਿਸਰੀ ਲੈ ਜਾਓ ਕਿ ਮਿਸਰੀ ਦਾ ਪ੍ਰਸ਼ਾਦ ਮਿਲਦਾ ਕਹਿੰਦੇ ਤੂੰ ਜਦੋਂ ਵੀ ਤੈਨੂੰ ਐ ਲੱਗੇ ਮੈਂ ਜਰਦਾ ਖਾਣਾ ਹੈ ਹਨਾ ਤਬਾਕੂ ਖਾਣਾ ਵੀ ਤਾਂ ਤੂੰ ਇਹਨੂੰ ਮੂੰਹ ਚ ਪਾ ਲਿਆ ਕਰੀ ਤੇ ਪਾਪਾ ਜੀ ਇਦਾਂ ਹੀ ਕਰਦੇ ਰਹੇ ਪਾਪਾ ਜੀ ਨੇ ਉਹ ਤੋਂ ਬਾਅਦ ਕਦੇ ਵੀ ਜਰਦੇ ਨੂੰ ਹੱਥ ਨਹੀਂ ਲਗਾਇਆ ਸੀਗਾ ਤੇ ਉਸ ਤੋਂ ਬਾਅਦ ਹਨਾ ਜਦੋਂ ਬਾਬਾ ਜੀ ਦੇ ਦਿਮਾਨ ਸੀਗੇ ਪਾਪਾ ਜੀ ਕਹਿੰਦੇ ਮੈਂ ਅੰਮਤ ਚੱਕਣਾ ਹੈ ਨਾ ਸਾਨੂੰ ਵੀ ਇਦਾਂ ਸ਼ੌਕ ਲੱਗਿਆ ਸੀ ਮਜ਼ਾਕ ਸਮਝੇ ਸਾਰੇ ਪਿੰਡ ਵਾਲਿਆਂ ਨੇ ਵੀ ਕਿਹਾ ਕਹਿੰਦੇ ਲੈ ਇੰਨੀ ਸ਼ਰਾਪਿੰਦਾ ਸੀ ਕਹਿੰਦੇ ਅੰਮਰਤ ਰੱਖੂਗਾ ਤੇ ਚਲੋ ਦਿਮਾਨਾਂ ਦਾ ਦਿਨ ਆ ਗਿਆ ਹਨਾ ਜਿੱਦ ਅੰਮਰਤ ਛਕਾਉਣਾ ਸੀ ਕਸਹਰੇ ਵੀ ਮੈਂ ਉਹ ਉਸੇ ਟਾਈਮ ਸਿੱਖੇ ਜੀ ਮੈਂ ਤੁਹਾਨੂੰ ਵੀ ਦੱਸੂਗੀ ਵੀ ਕਸਹਰੇ ਕਿੱਦਾਂ ਸੌਤੇ ਜਾਂਦੇ ਆ ਕਿਉਂਕਿ ਮੈਨੂੰ ਸਲਾਈ ਦਾ ਵੀ ਬਹੁਤ ਸ਼ੌਕ ਹੈ ਨਾ ਤੇ ਕਸਹਰੇ ਸਿਉਂ ਲਈ ਅਸੀਂ ਨੇ ਤੇ ਅਸੀਂ ਇਹਨਾਂ ਨੂੰ ਉਹਨਾਂ ਨੂੰ ਨਹੀਂ ਦੱਸਿਆ ਵੀ ਅਸੀਂ ਕਸਾਇਰੇ ਵਗੈਰਾ ਸਿਉਲੇ ਤੇ ਚਲੋ ਜੇ ਦਿਨ ਦਮਾਨ ਜੇ ਮਲਕੇ ਮਰ ਸਕਨਾ ਸੀਗਾ ਮੰਮੀ ਨੂੰ ਤੇ ਸਾਡੇ ਦੋ ਕੰਮ ਵਾਲੇ ਜਿਹੜੀ ਸਾਡੇ ਕੋਹਾ ਖੂੜਾ ਕਰਦੇ ਸੀ ਉਥੇ ਆਂਟੀ ਹੈ ਨਾ ਉਸ ਤੋਂ ਬਾਅਦ ਨਾ ਪਹਿਲਾਂ ਤਾਂ ਕੋਹਾ ਖੂੜਾ ਕਿਹੜਾ ਕਰਦੇ ਸੀ ਬਾਅਦ ਦੇ ਵਿੱਚ ਲੱਗੇ ਸੀ ਉਹ ਪਹਿਲਾਂ ਤਾਂ ਚਲੋ ਖੇਤੀਬਾੜੀ ਦੇ ਵਿੱਚ ਥੋੜੇ-ਬਹੁਤੇ ਕੰਮ ਕਰਵਾ ਦਿੰਦੇ ਹੁੰਦੇ ਸੀਗੇ ਦੋਨੇ ਉਹ પતિ-ਪਤਨੀ ਮੇਰੇ ਤਾਇਆ-ਤਾਈ ਜੀ ਤੇ ਪੰਜ ਜਣੇ ਨੂੰ ਪਰਮਾਤਮਾ ਕਹਿੰਦੇ ਜ਼ਿੰਦਗੀ 'ਚ ਜਿਹੜਾ ਗੁਰਸਿੱਖਿਆ ਪੰਜ ਜਣੇ ਨੂੰ ਮਰ ਛਾ ਦੇ ਕਹਿੰਦੀ ਉਹਦਾ ਜਨਮ ਮਰਨ ਕਟਿਆ ਜਾਂਦਾ ਹੈ ਨਾ ਦੇਖੋ ਪ੍ਰਮਾਤਮਾ ਦੀ ਕਿੱਡੀ ਬਖਸ਼ਿਸ਼ ਹੋਈ ਮੇਰੇ ਪਿਤਾ ਜੀ ਤੇ ਨਾ ਤੇ ਫਿਰ ਉਹਨਾਂ ਦੇ ਨਾਲ ਉਹਨਾਂ ਨੂੰ ਲਿਜਾ ਕੇ ਆਪ ਕਾਰ ਖਰੀਦੀ ਸਾਰਾ ਕੁਛ ਆਪ ਕਰਕੇ ਉਹਨਾਂ ਨੂੰ ਅਮਰ ਸ਼ਿਕਾਇਆ ਤੇ ਫਿਰ ਵੀ ਬਾਅਦ ਦੇ ਵਿੱਚ ਵੀ ਲੋਕ ਕਹਿੰਦੇ ਰਹੇ ਇਹ ਅਮਰਤ ਰੱਖੂਗਾ ਹਨਾ ਇਦਾਂ ਇਦਾਂ ਚਲੋ ਕਹਿੰਦੇ ਨੇ ਲੋਕ ਹਨਾ ਵੀ ਜਦੋਂ ਇਦਾਂ ਦੀ ਹਨਾ ਹੁੰਦੇ ਵੀ ਸ਼ਰਾਬ ਪੀਂਦੇ ਸੀ ਤੇ ਉੱਥੋਂ ਸਾਡੇ ਘਰ ਦੇ ਵਿੱਚ ਬਖਸ਼ਿਸ਼ ਹੋਣੀ ਸ਼ੁਰੂ ਹੋਈ ਅੱਜ ਮੇਰਾ ਪਿਤਾ ਜੀ ਮੇਰੇ ਦੋਨੇ ਪ੍ਰਾਪ ਬਹੁਤ ਹੀ ਸਕਸੈਸ ਨੇਗੇ ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਜ਼ਮੀਨਾਂ ਵੀ ਖਰੀਦੀਆਂ ਹਨਾ ਅੱਜ ਇੱਕ ਨਾਮ ਹੈ ਮੇਰੇ ਪਿਤਾ ਤੇ ਮੇਰੇ ਭਰਾਵਾਂ ਦਾ ਤੇ ਮੈਂ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਕਰਦੀ ਆ ਉਸ ਤੋਂ ਬਾਅਦ ਇੱਕ ਮੇਰੇ ਦਿਔਰ ਨੇ ਹਨਾ ਜੇਠ ਨੇ ਸੌਰੀ ਹਨਾ ਉਹਨਾਂ ਨੇ ਵੀ ਉਥੇ ਹੀ ਸ਼ਰਾਬ ਛੱਡੀ ਐ ਦੇਖੋ ਵਾਹਿਗੁਰੂ ਦੇ ਦਾਤੇ ਆਪਾਂ ਮੰਗਾਂ ਦੇ ਵਿੱਚ ਹਨਾ ਆਪਾਂ ਤੋਂ ਦੇਰੀ ਰਹਿ ਜਾਂਦੀ ਆ ਕਹਿੰਦੇ ਆਪਣੇ ਵਿੱਚ ਕਮੀਆਂ ਨੇ ਉਹਦੀ ਹਨਾ ਦਾਤਾ ਦੇ ਵਿੱਚ ਕੋਈ ਕਮੀਆਂ ਨਹੀਂ ਹੈਗੀਆਂ ਤਾਂ ਮੇਰੇ ਸੱਤ ਵਨ ਦੇ ਸਾਰਿਆਂ ਨੂੰ ਬੇਨਤੀ ਹੈ ਕਿ ਗੁਰੂ ਘਰ ਤੇ ਅਰਦਾਸ ਕਰਿਆ ਕਰੋ ਦੇਖੋ ਜਿਹੜੀਆਂ ਭੈਣਾਂ ਵੀ ਹਨ ਆਪਣੇ ਪਤੀਆਂ ਨੂੰ ਸ਼ਰਾਬ ਪਾਈਆਂ ਨੂੰ ਸ਼ਰਾਬ ਛਡਾਉਣਾ ਚਾਹੁੰਦੀਆਂ ਨੇ ਉਹ ਅਰਦਾਸ ਸੁਖਣ ਅਰਦਾਸ ਦੇ ਵਿੱਚ ਚਾਹੋ ਚਾਹੇ ਹਨੇਰੀ ਤੂਫਾਨ ਕੁਝ ਵੀ ਆ ਜਾਓ ਜਿੰਨੀਆਂ ਅਰਦਾਸਾਂ 21 31 ਜਿੰਨੀਆਂ ਤੁਸੀਂ ਸੁਖਣੀਆਂ ਨੇ ਸੁਖੋ ਜਪਜੀ ਸਾਹਿਬ ਦਾ ਪਾਠ ਕਰੋ ਤੁਹਾਡੇ ਪ੍ਰਾਤ ਰੋਸਵਾਰਾ ਫੇਦਣਗੇ ਤੇ ਇਸੇ ਤਰੀਕੇ ਨਾਲ ਮੇਰੇ ਮਾਮਾ ਜੀ ਨੇ ਵੀ ਖਰਾਬ ਛੱਡੀ ਕਿਉਂਕਿ ਮਾਮਾ ਮਾਮੀ ਜੀ ਨੂੰ ਅਸੀਂ ਕਿਹਾ ਨਾ ਮੇਰੇ ਮਾਮਾ ਜੀ ਦੇ ਕੋ ਇੱਕ ਡੱਬਾ ਮੈਨੇ ਕਹਾਉਂਦਾ ਪੂਰਾ ਇੱਕ ਡੱਬਾ ਸ਼ਰਾਬ ਦਾ ਮੇਰੇ ਮਾਮਾ ਜੀ ਪੀਣ ਲ ਸਨ ਨੂੰ ਇਦਾਂ ਲੱਗਦਾ ਸੀਗਾ ਵੀ ਬਸ ਸਵੇਰੇ ਸ਼ਾਮ ਨਾਲ ਸੁਨੇਹਾ ਆਇਆ ਉਹਨਾਂ ਦਾ ਤੇ ਉਹਨਾਂ ਨੂੰ ਵੀ ਅਸੀਂ ਦੱਸਿਆ ਨਾ ਮੰਮੀ ਜੀ ਹੋਰਾਂ ਨੇ ਸਾਰਿਆਂ ਨੇ ਵੀ ਤੂੰ ਨਾ ਸਵਾ ਮਹੀਨਾ ਅਰਦਾਸ ਸੁੱਖ ਵੀ ਚਾਹੇ ਣੀਰੀ ਮੀਂਹ ਤੂਫਾਨ ਕੁਝ ਵੀ ਆ ਜਾਏ ਪਰ ਮੈਂ ਅਰਦਾਸ ਦੇ ਵਿੱਚ ਜ਼ਰੂਰ ਆਉਂਗੀ ਇਸੇ ਤਰੀਕੇ ਨਾਲ ਮੇਰੀ ਮੰਮੀ ਜੀ ਕਰਦੇ ਰਹੇ ਤੇ ਉਤੋਂ ਚਰਨ ਤੋੜ ਲਿਆ ਕੇ ਮੇਰੇ ਮਾਮਾ ਜੀ ਦੇ ਮੱਥੇ ਤੇ ਤੇ ਉਹਨਾਂ ਲਗਾਉਂਦੇ ਰਹੇ ਘਰ ਦੇ ਵਿੱਚ ਛਿੱਟਾ ਜਲਦਾ ਦਿੰਦੇ ਰਹੇ ਤੇ ਇਸ ਤਰੀਕੇ ਨਾਲ ਮੇਰੇ ਮਾਮਾ ਜੀ ਨੇ ਵੀ ਅਮਰ ਸਤਿਆਣਾ ਹੁਣ ਸਾਡੀ ਸਾਰੇ ਫੈਮਿਲੀ ਦਾ ਹਨ ਅਮਰ ਸਤਿਆ ਹੈ ਹੋਇਆ ਹੈਗਾ ਤੇ ਮੇਰੀ ਸਾਰੀ ਅਮੀਰਾ ਭੈਣਾਂ ਨੂੰ ਬੱਤ ਵਨ ਕੇ ਬੇਨਤੀ ਹੈ ਕਿ ਵਾਹਿਗੁਰੂ ਤੇ ਭਰੋਸਾ ਰੱਖੋ ਆਪਣੇ ਮੰਗਣ ਦੇ ਵਿੱਚ ਹਨ ਦੇਰੀ ਆ ਉਹਦੇ ਦੀਨ ਦੇ ਵਿੱਚ ਨਹੀਂ ਜਦੋਂ ਤੁਸੀਂ ਹਨਾ ਸੋਚੋਗੇ ਵੀ ਹੁਣ ਸਾਨੂੰ ਉਹ ਨਹੀਂ ਦਿੰਦਾ ਉਸੇ ਟਾਈਮ ਉਹ ਤੁਹਾਨੂੰ ਦੇਵੇਗਾ ਕਿਉਂਕਿ ਸਾਡਾ ਵੀ ਉਸ ਟਾਈਮ ਇਹੀ ਹਾਲ ਸੀਗਾ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ